ਕਿੱਦਾਂ ਕੜਾਈ 'ਚ ਲੱਗੀ ਮੂੰਹ ਮਾਰੇ, ਇੱਧਰ ਦੇਖ। ਦੁਕਾਨ ਤੋਂ ਜਾ ਕੇ ਲੈ ਕੇ ਆਏ ਤੇ ਫਿਰ ਲਿਆ ਕੇ ਲਾਈ। ਉਹ ਸਾਡਾ ਪਹਿਲਾ। ਇਹ ਮੋਟੋ ਕਿੱਥੇ ਗਈ? ਚਲਿਏ। ਪਲਾਸ ਕਿੱਥੇ ਪਿਆ? ਉੱਥੇ ਪਿਆ ਆ। ਹੁਣ ਵੀ ਬੈਟਰੀ ਇਦਾਂ ਹੀ ਡਾਊਨ ਹੋ ਗਈ ਤਾਂ ਮਤਲਬ ਬੈਟਰੀ 'ਚ ਨੁਕਸ ਆ। ਜੇ ਸਹੀ ਚੱਲੀ ਤੇ ਸਮਝ ਲਓ ਇਨਵਰਟਰ 'ਚ ਨੁਕਸ ਆ। ਬੂਟਿਆਂ ਨੂੰ ਤਾਂ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਪਾਈਏ ਪਾਣੀ, ਹੈ ਨਾ? ਇਹ ਬੂਟੇ ਛੱਤ ਥੱਲੇ ਰਹਿੰਦੇ ਨਾ। ਕਿਤਾ ਤੇਰਾ ਕੰਬੀਨੇਸ਼ਨ ਬਹੁਤ ਵਧੀਆ ਹੈ, ਗੁਲਾਬੀ ਨਾਲ ਪੀਲਾ। ਅੱਜ ਅਸੀਂ ਲੈ ਕੇ ਆਏ ਆ ਜੀ ਕਚੋਰੀਆਂ। ਇਹਦੀਆਂ ਕਚੋਰੀਆਂ ਵੈਸੇ ਥੋੜੀਆਂ ਜਿਹੀਆਂ ਸਾਈਜ਼ 'ਚ ਵੱਡੀਆਂ ਆ। ਅੱਛਾ, ਜੀਰਾ ਪੋਟੈਟੋ ਬਣਾਇਆ ਅੱਜ। ਮੈਂ ਬਲੌਗ ਜੀ ਘੱਟ ਹੀ ਆਉਂਦਾ ਯਾਰ। ਮੈਚਿੰਗ ਹੋ ਗਈ ਅਚਾਨਕ ਆ, ਪਜਾਮਾ ਹੋਰ ਸੀ, ਟੀ-ਸ਼ਰਟ ਹੋਰ ਸੀ, ਉਹ ਮੈਚਿੰਗ ਕਰ ਗਈ।
ਰੁਕ ਜੋ, ਸਬਰ ਕਰੋ।
ਲੈ ਕੇ ਆਈ।
ਹਾਂ, ਰਾਇਤਾ ਬਣਾ ਖੋਲ ਦਈਏ ਪਰਦਿਆਂ ਦੀਆਂ ਗੰਢਾਂ।
ਆਪਾਂ ਸੈਲਡ ਨਹੀਂ ਕਹਿਣਾ, ਆਪਾਂ ਸਲਾਦ ਹੀ ਕਹਿਣਾ। ਆਪ ਸੂਜੀ ਵਾਲੀਆਂ ਬ੍ਰੈਡ ਖਾ ਕੇ ਬੈਠੀਆਂ ਸਾਰੀਆਂ ਤਿੰਨੋਂ ਜਾਣੀਆਂ ਇਹ।
ਕਹਿੰਦੇ ਆ ਦਾਲ ਬੜੀ ਸਵਾਦ ਸੀ। ਮੈਂ ਕਿਹਾ ਐਵੇਂ ਦਾਲ ਕਿੱਥੇ ਆ? ਮੈਨੂੰ ਦਾਲ ਹੀ ਨਹੀਂ ਪਾਈ, ਸਾਰੀ ਬਾਲਟੀ ਖਾ ਕੇ ਦਾਲ।
ਚਲੋ ਜੀ, ਕਰਦੇ ਆ ਆਪਾਂ ਇੱਥੇ ਹੀ ਬਲੌਗ the and. ਕਰੋ ਜੀ। ਲਓ ਜੀ, ਇੱਧਰ ਦੇਖੋ ਜੀ, ਮੈਗੀ ਅ, ਲੈ ਕੇ ਜਾਣੀ ਹੈ ਯਿੱਪੀ। ਉਹ ਦੇਖੋ ਜੀ ਕਿੱਦਾਂ ਕੜਾਈ 'ਚ ਲੱਗੀ ਮੂੰਹ ਮਾਰੇ, ਇੱਧਰ ਦੇਖ, ਐਨ ਕਰਕੇ ਦਿਖਾ ਜਰਾ, ਕੜਾਈ ਦੇ ਵਿੱਚੇ ਖਾਈ ਜਾਂਦੀ ਹੈ ਜੀ। ਚਲੋ ਤੁਸੀਂ ਕਰੋ ਜੀ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਵੈਸੇ ਵੀ ਠੀਕ ਠਾਕ ਹਾਂ। ਕਰਦੇ ਹਾਂ ਜੀ ਸਵੇਰੇ ਸਵੇਰੇ ਬਲੌਗ ਦੀ ਸ਼ੁਰੂਆਤ।
ਮੈਂ ਕਿਹਾ ਅੱਜ ਰੋਜ਼ ਰੋ- ਖਾ ਨਾਸ਼ਤੇ ਤੋਂ ਬਲੌਗ ਸ਼ੁਰੂ ਕਰੀਦਾ, ਸਵੇਰੇ ਸਵੇਰੇ ਬਲੌਗ ਸ਼ੁਰੂ ਕਰੀਏ। ਰਾਤੀ ਹੋ ਗਈ ਸਾਡੀ ਅੱਗੇ ਬੈਟਰੀ ਡਾਊਨ।
ਸਹੀ ਗੱਲ ਹੈ, ਰਾਤੀ ਬਹੁਤ
ਤੇ ਦੇਖੋ ਜੀ, ਅਸੀਂ ਦੁਕਾਨ ਤੋਂ ਫਿਰ ਨਾ ਜਾ ਕੇ ਤੇ ਆਪਣੀ ਬੈਟਰੀ ਲਿਆਂਦੀ ਚੱਕ ਕੇ, ਨਾਲ ਲਿਆਂਦਾ ਇਨਵਰਟਰ। ਆ ਦੇਖੋ ਜੀ, ਆ ਅਸੀਂ ਹੁਣ ਦੁਕਾਨ ਤੋਂ ਜਾ ਕੇ ਲੈ ਕੇ ਆਏ ਤੇ ਫਿਰ ਲਿਆ ਕੇ ਲਾਈ। ਉਹ ਸਾਡਾ ਪਹਿਲਾ। ਇਹ ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਉਹ ਇਨਵਰਟਰ 'ਚ ਨੁਕਸ ਆ ਕਿ ਬੈਟਰੀ 'ਚ ਨੁਕਸ ਆ। ਤੇ ਚਲੋ ਅੱਜ ਇਹਦਾ ਦੇਖਦੇ ਆ ਆਪਰੇਸ਼ਨ ਜਿਹਾ ਕਰਕੇ ਵੀ ਨੁਕਸ ਕਿਸ ਚੀਜ਼ ਦੇ ਵਿੱਚ ਆ। ਮੈਂ ਪਤਾ ਕੀ ਸੋਚਦਾ ਮਨਪ੍ਰੀਤ, ਹੁਣ ਮੈਂ ਹੁਣ ਇਹ ਸੋਚਦਾ ਵੀ ਬੈਟਰੀ ਤਾਂ ਆਪਾਂ ਲਈ ਸੀ ਨਵੀਂ, ਘਰੇ ਰਹਿੰਦੀ ਬੈਟਰੀ ਨਵੀਂ ਰਹਿੰਦੀ ਏ, ਇਨਵਰਟਰ ਪੁਰਾਣਾ ਦੁਕਾਨ ਵਾਲੇ ਤੋਂ ਜਿਹੜਾ ਲਿਆਂਦਾ ਉਹ ਚੱਕ ਕੇ ਲਾਵਾਂ, ਤਾਂ ਕਿ ਪਤਾ ਲੱਗੇ ਵੀ ਬੈਟਰੀ 'ਚ ਨੁਕਸ ਆ ਕਿ ਇਨਵਰਟਰ 'ਚ, ਕਿਉਂਕਿ ਦੁਕਾਨ ਵਾਲਾ ਇਨਵਰਟਰ ਬੈਟਰੀ ਦੋਨੋਂ ਸਹੀ ਆ, ਉਹ ਤਾਂ ਪਤਾ ਚੱਲਦਾ ਹੀ ਵਧੀਆ ਆ। ਇਹ ਹੁਣ ਆਪਣੀ ਬੈਟਰੀ ਡਾਊਨ ਹੋ ਜਾਂਦੀ ਆ, ਇਹ ਨਹੀਂ ਪਤਾ ਵੀ ਬੈਟਰੀ ਫਾਲਟ ਆ ਕਿ ਇਨਵਰਟਰ 'ਚ ਫਾਲਟ ਆ।
ਮਾੜੀ ਜਿਹੀ ਹਨੇਰੀ ਚੱਲੀ ਆ ਪਹਿਲਾਂ, ਬੱਤੀ ਜਲ ਗਈ।
ਹਾਂ, ਤੇ ਹੁਣ ਆਪਾਂ ਇਦਾਂ ਹੀ ਕਰਨਾ ਆ, ਚੇਂਜ ਕਰ ਦੇਣੀ ਆ ਬੈਟਰੀ, ਕੀ ਉਹੀ ਰਹਿਣ ਦੇਣੀ ਜਿਹੜੀ ਘਰੇ ਲੱਗੀ ਆ, ਇਨਵਰਟਰ ਦੁਕਾਨ ਵਾਲਾ ਲਾ ਦੇਣਾ। ਹਾਂ, ਤੇ ਇੱਕ ਵਾਰੀ ਬੈਟਰੀ ਫੁੱਲ ਚਾਰਜ ਕਰਕੇ ਨਾ ਮੀਟਰ ਤੋਂ ਆਪਾਂ ਸੁੱਚ ਬੰਦ ਕਰਕੇ
ਹੋਰ ਸੁਣੋ, ਬੈਟਰੀ ਜਿਹੜੀ ਲਾਈ ਲਾਈ ਉਹਦਾ ਬਟਨ ਔਨ ਨਹੀਂ ਕੀਤਾ। ਸਾਢੇ ਚਾਰ ਵਜੇ ਜਦੋਂ ਬੈਟਰੀ ਬੰਦ ਹੋ ਗਈ ਤੇ ਕੱਲੇ ਏਸੀ ਚੱਲਣ, ਪੱਖੇ ਬੰਦ ਹੋ ਗਏ।
ਫੇਰ ਪੱਖੇ ਬੰਦ,
ਜਦੋਂ ਦੇਖਿਆ ਪੰਜ ਵਜੇ।
ਮਤਲਬ ਜਿਹੜੀਆਂ ਬਿਜਲੀ ਦੀਆਂ ਚੀਜ਼ਾਂ ਚੱਲਦੀਆਂ ਸੀ ਬੰਦ ਹੋ ਜਾਣੀ ਸਾਰੀਆਂ। ਫਿਰ ਫੇਰ ਸਵੇਰੇ ਉੱਠ ਕੇ ਕੀਤਾ ਦੁਬਾਰਾ। ਕਿੱਧਰ ਗਈ? ਚਲ ਗਈ ਮੋਟੋ।
ਇਹ ਮੋਟੋ ਕਿੱਥੇ ਗਈ? ਚਲੀਏ, ਕੱਢਾ ਸਕੂਟਰੀ ਬਾਹਰ। ਲਓ ਜੀ, ਸਕੂਟਰੀ ਕੱਢ ਕੇ ਛੱਡ ਕੇ ਆਇਆ ਆਇਆ ਮੈਂ ਮਨਪ੍ਰੀਤ ਛੱਡ ਕੇ ਆਇਆ। ਚਲੋ ਜੀ, ਆਓ ਸਕੂਟਰੀ ਕੱਢਦੇ ਆ ਤੇ ਛੱਡ ਕੇ ਆਈਏ ਪਹਿਲਾਂ ਚੱਲ ਕੇ। ਟਾਈਮ ਹੋ ਗਿਆ ਸਵਾ ਅੱਠ, ਪਲਕ ਨੂੰ ਛੱਡ ਛੁੱਟ ਕੇ ਆਪਾਂ ਆ ਗਏ ਆ ਜੀ।
ਹੋਰ ਰਾਤੀ ਮੀਂਹ ਪਿਆ ਆ।
ਬੂਟਿਆਂ ਨੂੰ ਤਾਂ ਪਾਣੀ ਪੂਣੀ ਪਾਉਣ ਜਾਣਾ ਨਹੀਂ ਕੋਠੇ ਤੇ ਨਾ। ਹਾਂ, ਤੇ ਮੈਂ ਹੁਣ ਇਦਾਂ ਕਰਨਾ, ਬੈਟਰੀ ਦਾ ਕੰਮ ਕਰਦੇ ਆ ਪਹਿਲਾਂ ਨਾ, ਉਹ ਚੇਂਜ ਕਰਦੇ ਆ, ਬੈਟਰੀ ਉਹੀ ਰਹਿੰਦਾ, ਇਨਵਰਟਰ ਚੇਂਜ ਕਰਦੇ ਆ।
ਹੂੰ।
ਤੇ ਚਲੋ ਫਿਰ ਚੱਲਦੇ ਆ। ਪਲਾਸ ਕਿੱਥੇ ਪਿਆ? ਉੱਥੇ ਪਿਆ ਆ।
ਆ ਦੇਖੋ ਬਾਹਰ ਪਿਆ ਹੈ।
ਬਾਹਰ ਕਿੱਥੇ?
ਆ ਟੇਬਲ ਤੇ ਇੱਥੇ ਦੇਖੋ।
ਕਿ ਲਓ ਜੀ, ਆਪਾਂ ਪਹਿਲਾਂ ਇਹ ਵਾਲਾ ਕੰਮ ਕਰ ਦਈਏ। ਮੇਰੀ ਮੰਮੀ ਸਾਡੇ ਇੱਧਰ ਕਰ ਰਹੇ ਪਾਠ। ਤੇ ਲਓ ਜੀ, ਇਹ ਕੰਮ ਪਹਿਲਾਂ ਕਰੀਏ ਆਪਾਂ। ਬੈਟਰੀ ਪੁਰਾਣੀ ਰਹਿਣ ਦੇਣੀ ਆ, ਇਨਵਰਟਰ ਇਹ ਵਾਲਾ ਚੱਕ ਕੇ ਉੱਥੇ ਲਾਉਣਾ, ਉਹ ਵਾਲਾ ਚੱਕ ਕੇ ਦੁਕਾਨੇ ਲੈ ਕੇ ਚੱਲਦੇ ਆ। ਚਲੋ ਕਰਕੇ ਫਿਰ ਦਿਖਾਉਂਦੇ ਆ ਜੀ। ਲਓ ਜੀ, ਆਹ ਹੈਗਾ ਸੀਗਾ ਜੀ ਇਨਵਰਟਰ ਘਰ ਵਾਲਾ, ਇਹਨੂੰ ਹੁਣ ਆਪਾਂ ਦਿੱਤਾ ਲਾਹ ਇੱਥੋਂ। ਠੀਕ ਹੈ ਜੀ, ਆਹ ਦੁਕਾਨ ਵਾਲਾ ਲਾਤਾ। ਤੇ ਹੁਣ ਵੀ ਬੈਟਰੀ ਇਦਾਂ ਹੀ ਡਾਊਨ ਹੋ ਗਈ ਤਾਂ ਮਤਲਬ ਬੈਟਰੀ 'ਚ ਨੁਕਸ ਆ, ਜੇ ਸਹੀ ਚੱਲੀ ਤੇ ਸਮਝ ਲਓ ਇਨਵਰਟਰ 'ਚ ਨੁਕਸ ਆ। ਇਹ ਹੁਣ ਘਰ ਵਾਲਾ ਇਨਵਰਟਰ ਤੇ ਦੁਕਾਨ ਵਾਲੀ ਬੈਟਰੀ ਇਹਨੂੰ ਦੁਕਾਨੇ ਲੈ ਕੇ ਜਾਂਦੇ ਆ ਜਾਣ ਲੱਗੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆ ਜੀ, ਸ਼ਾਇਦ ਕੋਠੇ ਜਾਣਾ ਪੈਣਾ ਆਪਾਂ ਨੂੰ। ਹਾਂਜੀ, ਹੁਣ ਦੱਸੋ ਕੋਠੇ ਕੀ ਕਰਨ ਜਾਣਾ
ਮੈਂ ਤਾਂ ਝਾੜੂ ਫੇਰ ਕੇ ਆਉਣਾ ਆ, ਕੋਠੇ ਝਾੜੂ ਫੇਰ ਕੇ ਆਉਣਾ, ਰਾਤ ਨੂੰ ਪਾਣੀ ਭਰਿਆ ਪਿਆ।
ਹੈ? ਝਾੜੂ ਫੇਰਨਾ? ਚਲੋ ਆਜੋ ਫਿਰ, ਆਜੋ ਆਜੋ, ਮੈਂ ਚੱਲਦਾ ਉੱਪਰ ਹੈ। ਲਓ ਜੀ, ਕੱਲ ਦਾ ਪਿਆ ਮੀਂਹ ਬਹੁਤ ਬਹੁਤ ਤਾਂ ਨਹੀਂ, ਥੋੜਾ ਹੀ ਪਿਆ ਉਦਾਂ, ਪਰ ਹਨੇਰੀ ਬਹੁਤ ਚੱਲੀ ਸੀਗੀ। ਤੇ ਸਾਡੀ ਡੇਲੀ ਰੂਟੀਨ ਬੂਟਿਆਂ ਨੂੰ ਪਾਣੀ ਪਾਉਣ ਵਾਲੀ। ਆਹ ਦੇਖੋ ਜੀ, ਇਹਦਾ ਮਤਲਬ ਰਾਤੀ ਮੀਂਹ ਪਿਆ ਆ, ਸਾਰਾ ਪਾਣੀ ਖੜਾ ਇੱਥੇ। ਧੁੱਪ ਵੀ ਚੰਗੀ ਨਿਕਲੀ ਆ। ਬੂਟਿਆਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ ਕਿਉਂਕਿ ਬੂਟੇ ਹੈਗੇ ਸਾਰੇ ਹੀ ਗਿੱਲੇ। ਤੇ ਚਲੋ ਫਿਰ ਆਂਦੀ ਆ ਮਨਪ੍ਰੀਤ ਤੇ। ਹਾਂਜੀ, ਝਾੜੂ ਹੀ ਪਾਣੀ ਬਹੁਤ ਖੜਾ, ਝਾੜੂ ਹੀ ਫੇਰਨਾ ਪੈਣਾ ਕੱਲਾ, ਬੂਟਿਆਂ ਨੂੰ ਤਾਂ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ ਕਿਉਂਕਿ ਬੂਟੇ ਤਾਂ ਸਾਰੇ ਹਜੇ ਗਿੱਲੇ ਆ।
ਇੱਥੇ ਪਾਣੀ ਹਾਂ ਆਹੋ ਹਨਾ, ਹਨੇਰੀ ਇੰਨੀ ਆਈ ਨਾ,
ਹਨੇਰੀ ਬਹੁਤ ਆਈ ਆ। ਮੌਸਮ ਹੁਣ ਐਨ ਮੌਸਮ ਦੇ ਵਿੱਚ ਵੀ ਕਲੈਰਿਟੀ ਆ ਗਈ ਪੂਰੀ,
ਮਿੱਟੀ ਮੁੱਟੀ ਸਾਰਾ ਤੇ ਕੱਢਿਆ ਨੀ
ਐਨ ਪੂਰੀ ਪੂਰੀ ਕਲੈਰਿਟੀ ਆ ਗਈ ਮੌਸਮ ਦੇ ਵਿੱਚ। ਹਾਂ, ਹੋਰ ਪਹਿਲਾਂ ਰੁਕਿਆ ਪਾਣੀ,
ਇਹਨੇ ਤਾਂ ਨਾ ਪਾਣੀ ਰੁਕਿਆ ਹੋਇਆ ਈ। ਮੈਂ ਤਾਂ ਫਸ ਗਿਆ ਹਨੇਰੀ ਨਾਲ ਜਾਲੀ 'ਚ।
ਹਨੇਰੀ ਉਹ ਬ- ਪੱਤੇ ਪੁੱਤੇ ਜਿਹੇ ਉੜ ਕੇ ਆ ਜਾਂਦੇ ਨੇ, ਉਹ ਫਸ ਜਾਂਦੇ ਆ। ਤੇ ਚਲੋ ਜੀ, ਕਰ ਲਈਏ ਕੰਮ ਤੇ ਫਿਰ ਮਿਲਦੇ ਆ ਜੀ।
ਦੇਖਣਾ ਕੰਮ ਲੱਗ ਗਿਆ। ਦੇਖੋ ਤਾਂ ਇੱਧਰ ਪਾਈਪ 'ਚ ਜਾਂਦਾ ਪਾਣੀ।
ਹਾਂ, ਉਹ ਆ ਗਿਆ ਥੱਲੇ ਪਾਣੀ ਆ ਗਿਆ, ਆ ਗਿਆ। ਤੇ ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਸਾਡੇ ਨਾਲ, ਮਿਲਦੇ ਆ ਜੀ ਫਿਰ ਤੁਹਾਨੂੰ ਨਾਸ਼ਤੇ ਤੇ ਮਿਲਦੇ ਆ ਜੀ। ਹੁਣ ਜਦੋਂ ਬਲੌਗ ਜਿੱਥੇ ਆਪਾਂ ਸ਼ੁਰੂ ਕਰੀਦਾ ਸੀ ਬਲੌਗ, ਇਹਨਾਂ ਨੂੰ ਪਾਈਏ ਪਾਣੀ ਹੈ ਨਾ। ਆਏ ਬੂਟੇ ਛੱਤ ਥੱਲੇ ਰਹਿ ਜਾਂਦੇ ਨਾ, ਇਹਨਾਂ ਦੋਨਾਂ ਨੂੰ ਪਾਣੀ ਪਾਉਂਦੇ ਆ। ਲਓ ਜੀ, ਆ ਦੋ ਬੂਟਿਆਂ ਨੂੰ ਪਾਣੀ ਪਾਉਣਾ ਸੀਗਾ, ਇਹ ਛੱਤ ਥੱਲੇ ਰਹਿ ਜਾਂਦੇ ਆ, ਇਹਨਾਂ ਨੂੰ ਵੀ ਪਾਤਾ। ਤੇ ਇੱਧਰ ਮਨਪ੍ਰੀਤ ਮਾਰਦੇ ਵੀ ਝਾੜੂ। ਇੱਕ ਤਾਂ ਤੇਰਾ ਕੰਬੀਨੇਸ਼ਨ ਬਹੁਤ ਵਧੀਆ ਹੈ, ਗੁਲਾਬੀ ਨਾਲ ਪੀਲਾ।
ਉਹ ਘਰ ਕੰਮ ਦੇ ਵਿੱਚ ਚੱਲਦਾ ਆ, ਕੋਈ ਗੱਲ ਨੀ। ਮੈਂ ਕਿਹੜਾ
ਹਾਂ, ਨਹੀਂ ਨਹੀਂ, ਵਧੀਆ ਲੱਗਦਾ ਗੁਲਾਬੀ ਨਾਲ ਪੀਲਾ ਤੇ ਮੇਰੇ ਮਾੜਾ ਨਹੀਂ ਲੱਗਦਾ ਹੈਗਾ।
ਮਜ਼ਾਕ
ਤੇ ਚਲੋ ਠੀਕ ਆ ਜੀ, ਮਿਲਦੇ ਆ ਹੁਣ ਥੱਲੇ ਪਹੁੰਚ ਕੇ ਨਾਸ਼ਤੇ ਤੇ। ਜੀ ਟਾਈਮ ਹੋ ਗਿਆ ਸਵਾ ਦਸ, ਟਾਈਮ ਹੋ ਗਿਆ ਸਵਾ ਦਸ ਤੇ ਇੱਧਰ ਸਾਡੀ ਚਾਹ ਵੀ ਰੈਡੀ ਹੋ ਰਹੀ ਆ। ਪੱਤੀ ਪਾਈ ਨਹੀਂ ਜੀ। ਤੇ ਅੱਜ ਅਸੀਂ ਲੈ ਕੇ ਆਏ ਆ ਜੀ ਕਚੋਰੀਆਂ। ਇਹ ਅੱਜ ਕਚੋਰੀਆਂ ਅਸੀਂ ਲੈ ਕੇ ਆਏ ਕਿਸੇ ਹੋਰ ਤੋਂ।
ਕੱਚੇ ਗਰਮ ਕਰਨੀ ਆ।
ਹਾਂਜੀ ਹਾਂਜੀ, ਦੇਖੋ ਇਹਨਾਂ ਦੀਆਂ ਕਚੋਰੀਆਂ ਕਿੱਦਾਂ ਦੀਆਂ ਨਿਕਲਦੀਆਂ। ਤੇ ਚਲੋ ਕਰਦੇ ਆ ਗਰਮ। ਤੇ ਛੋਲੇ ਤਾਂ ਗਰਮ ਹੀ ਆ ਨਾ, ਛੋਲੇ ਠੀਕ ਆ, ਛੋਲੇ ਗਰਮ ਹੀ ਆ। ਚਲੋ ਮਿਲਦੇ ਆ ਜੀ ਨਾਸ਼ਤੇ ਤੇ। ਲਓ ਜੀ, ਕਚੋਰੀਆਂ ਹੋ ਗਈਆਂ ਜੀ ਗਰਮ ਸਾਡੀਆਂ ਤੇ ਸਮਾਨ ਵੀ ਪਹੁੰਚ ਗਿਆ, ਸਾਰਾ ਕੁਝ ਆ ਗਿਆ।
ਮੇਰੇ ਮਿੱਠਾ ਪਾਇਆ ਚਾਹ। ਇਹ ਅੱਜ ਅਸੀਂ ਕਦੀ ਟਰਾਈ ਨਹੀਂ ਕੀਤੀ ਆ, ਪਹਿਲੀ ਵਾਰੀ ਕਰਨ ਲੱਗੇ।
ਪਹਿਲੀ ਵਾਰੀ, ਹਾਂ, ਇਹਦੇ ਕੋਲ ਪਹਿਲੀ ਵਾਰੀ ਲੈ ਕੇ ਆਏ ਕਚੋਰੀਆਂ ਤੇ ਮੈਂ ਕਿਹਾ ਚੱਲ ਇਹਦੀਆਂ ਵੀ ਟਰਾਈ ਕਰਕੇ ਦੇਖੀਏ ਕਿੱਦਾਂ ਦੀਆਂ ਅੱਜ।
ਹਾਂ,
ਇਹਦੀਆਂ ਕਚੋਰੀਆਂ ਵੈਸੇ ਥੋੜ੍ਹੀਆਂ ਜਿਹੀਆਂ ਸਾਈਜ਼ 'ਚ ਵੱਡੀਆਂ ਆ।
ਹਾਏ ਯਾਰ, ਕਿਆ ਫਟ
ਲਓ ਜੀ, ਚਲੋ ਜੀ, ਮਿਲਦੇ ਆ ਤੇ ਖਾਂਦੇ ਆ ਤੇ ਦੱਸਦੇ ਆ ਜੀ ਕਿੱਦਾਂ ਦੀਆਂ ਹੈਗੀਆਂ ਦੀਆਂ, ਹਾਂ, ਇਹਦਾ ਟੇਸਟ ਕਿੱਦਾਂ ਦਾ ਆਇਆ।
ਇਹ ਦੇਖਦੇ ਕਿੱਦਾਂ ਦੀਆਂ ਆ, ਅਸੀਂ ਕਦੀ ਖਾਧੀਆਂ ਨਹੀਂ।
ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਜੀ। ਟਾਈਮ ਹੋ ਗਿਆ ਸਾਢੇ ਦਸ ਤੇ ਹਾਂਜੀ
ਮੈਂ ਕਿਸੇ ਦਾ ਬਲੌਗ ਦੇਖਿਆ, ਉਹਦੇ ਵਿੱਚ ਨਾ ਜੀਰੇ ਵਾਲੇ ਆਲੂ ਬਣਾਏ ਨਾ, ਕਹਿੰਦੀ ਜੀਰਾ ਪਟੈਟੋ,
ਹਾਂ, ਅੱਛਾ ਜੀਰਾ ਪੋਟੈਟੋ ਬਣਾਇਆ ਅੱਜ।
ਜੀਰਾ ਪਟੈਟੋ ਬਣਾਇਆ।
ਜੀ ਜ਼ਿਆਦਾ ਜ਼ਿਆਦਾ ਜੀਰੇ ਨੂੰ ਵੀ ਇੰਗਲਿਸ਼ 'ਚ ਬੋਲ। ਚਲੋ ਠੀਕ ਆ, ਜੀਰੇ ਵਾਲੇ ਆਲੂ, ਹਾਂ ਚਲੋ ਠੀਕ ਆ ਜੀ।
ਸਾਡੇ ਵਿੱਚ ਸਿੱਧਾ ਹੈਗਾ ਵਾ ਜੀਰੇ ਵਾਲੇ ਆਲੂ, ਬਸ ਗੱਲ ਖਤਮ, ਇੰਗਲਿਸ਼ ਬੋਲਦੀ ਆ।
ਅੱਛਾ ਤੁਸੀਂ ਹੁਣ ਦੇਖ ਲਿਓ ਜਗ੍ਹਾ, ਮੈਂ ਚੱਲਾਂ ਦੁਕਾਨ ਤੇ।
ਸਬਜ਼ੀ ਲਿਆਣੀ ਆ,
ਸਬਜ਼ੀ ਮੈਨੂੰ ਫੋਨ ਕਰ ਦੇਈਂ ਫ੍ਰੀ ਹੋ ਕੇ ਜਦੋਂ ਵੀ ਆਉਣ।
ਥੋੜੀ ਜਿਹੀ ਰੁੱਕ ਕੇ ਲਿਆਣੇ ਆ, ਹਾਲੇ ਤਾਂ ਸਾਢੇ ਦਸ ਹੋਏ ਆ।
ਹਾਂ, ਫੋਨ ਕਰ ਦੀ ਮੈਨੂੰ, ਫੋਨ ਕਰਦੀ, ਫਿਰ ਮੈਂ ਆ ਜਾਊਂ ਘਰੇ ਤੇ ਆਪਾਂ ਲੈ ਆਵਾਂਗੇ ਚੱਲ ਕੇ। ਠੀਕ ਹੈ ਜੀ, ਮੈਂ ਜਾਣਾ ਅੰਦਰ ਦੁਕਾਨ ਤੇ। ਓਕੇ ਜੀ, ਮਿਲਦੇ ਆ ਜੀ, ਬਣੇ ਰਹੀਓ ਬਲੌਗ ਦੇ ਨਾਲ।
ਪਹਿਲਾਂ
ਟੋਕਰੀ ਉਹ ਕਹਿੰਦੀ ਮੈਂ ਲੈ ਜਾਣੀ ਆਪੀ, ਕਹਿੰਦੀ
ਯਾਰ ਤੁਹਾਨੂੰ ਵੀ ਦਿਖਾਈਏ ਅਸੀਂ, ਤੁਸੀਂ ਅੱਜ ਵਲੌਗ 'ਚ ਨਹੀਂ ਆਏ।
ਮੈਂ ਬਲੌਗ ਜੀ ਘੱਟ ਹੀ ਆਉਂਦਾ ਯਾਰ, ਮੈਂ ਫਿਰ ਨਾ ਤੈਨੂੰ ਪਤਾ ਬਲੌਗ ਦੇ ਵਿੱਚ ਜਰਾ
ਲਓ ਜੀ, ਅੱਜ ਤਾਂ ਆਇਆ
ਮੈਚਿੰਗ ਸੀ।
ਮੈਚਿੰਗ ਹੋ ਗਈ ਅਚਾਨਕ। ਆ ਪਜਾਮਾ ਹੋਰ ਸੀ, ਟੀ-ਸ਼ਰਟ ਹੋਰ ਸੀ, ਉਹ ਮੈਚਿੰਗ ਕਰ ਗਈ।
ਆ। ਇਹ ਕਦੀ ਸਾਡੇ ਬਲੌਗ 'ਚ ਨਹੀਂ ਆਉਂਦੇ ਹੈਗੇ, ਸਿਰਫ ਇਹਦੀ ਆਵਾਜ਼ ਹੀ ਆਉਂਦੀ ਆ। ਅੱਜ ਅੱਜ ਤੁਹਾਨੂੰ ਬਲੌਗ,
ਮੇਰੀ ਆਵਾਜ਼ ਹੀ ਆਉਂਦੀ ਹੈ ਜ਼ਿਆਦਾ ਕਿਉਂਕਿ ਮੈਂ ਫਿਰ ਬਣਾਉਣ ਬਣਾਉਣ ਵਾਲੇ ਜ਼ਿਆਦਾ ਹੁੰਦਾ ਨਾ।
ਰੁਕ ਜੋ, ਸਬਰ ਕਰੋ। ਚਲੋ ਜੀਰਾ ਪੋਟੈਟੋ।
ਜੀਰਾ ਪੋਟੈਟੋ।
ਚਲੋ ਠੀਕ ਆ ਫੇਰ ਜੀ।
ਹੋਰ ਜਾਂਦੇ ਆ ਦੁਕਾਨ ਤੇ ਜੀ ਤੇ ਮਿਲਦੇ ਆ ਫਿਰ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਚਲੋ ਕਰਿਓ ਫੋਨ ਫਿਰ ਮੈਨੂੰ।
ਅਸੀਂ ਬਹੁਤਾ ਬਲੌਗ ਦੇਖ ਕੇ ਇੱਕ ਚੱਲੀ, ਮੈਂ ਵੀ ਕੱਪੜੇ ਸੁੱਕਣੇ ਪਾਏ ਵਾਂ।
ਔਰ ਠੀਕ ਠੀਕ, ਓਕੇ ਜੀ।
ਓਕੇ ਜੀ, ਓਕੇ।
ਹਾਂਜੀ ਲਓ ਜੀ, ਆਪਾਂ ਸਬਜ਼ੀ ਲੈ ਕੇ ਆ ਗਏ ਆ ਜੀ, ਬਣਾਵਾਂਗੇ ਅੱਜ ਆਲੂ ਮਟਰ
ਮੰਮੀ ਆ ਦੇਖੋ ਕੀ ਬਣਾਉਣਾ ਭਲਾ। ਕੋਫਤੇ
ਰਾਇਤਾ। ਤੇ ਮੇਰੀ ਗੱਲ ਸੁਣ, ਮੈਨੂੰ ਨਾ ਅੱਧੀ ਕੁ ਬੋਤਲ ਨਿੰਬੂ ਪਾਣੀ ਦੀ ਬਣਾ ਦੇ, ਮੈਂ ਨਿੰਬੂ ਪਾਣੀ ਦੁਕਾਨੇ ਲੈ ਕੇ ਜਾਣਾ ਹੈ। ਚਲੋ ਠੀਕ।
ਰਹਿਤਾ
ਲਓ ਜੀ, ਇੱਧਰ ਨਾਟਕ ਦੇਖ ਰਹੇ ਆ ਜੀ।
ਨਹੀਂ ਦੇਖਿਆ।
ਤੇ ਚਲੋ ਬਣਾ ਦੇ ਫਿਰ ਮੈਨੂੰ ਹੈ।
ਤੁਸੀਂ ਮੈਨੂੰ ਬਣਾ ਦੇ।
ਆਂਟੀ ਆ ਗਏ ਸਫਾਈ?
ਹੂੰ,
ਲਓ ਜੀ, ਇੱਧਰ ਆਂਟੀ ਵੀ ਆ ਗਏ ਸਫਾਈ ਕਰਨ।
ਦੇਖਿਓ।
ਆਂਟੀ ਆਏ ਬਾਰਾਂ ਵਜੇ।
ਲਓ ਜੀ, ਇੱਧਰ ਟਾਈਮ ਇੱਕ ਵੱਜ ਚੱਲਾ ਤੇ ਇੱਧਰ ਹਾਂਜੀ
ਜੀ
ਕੀ ਆ ਲੈ ਕੇ ਆਏ?
ਹਾਂ, ਰਾਇਤਾ ਬਣਾਉਣਾ।
ਠੀਕ ਆ।
ਸਬਜ਼ੀ ਦਾ ਤੜਕਾ ਸੀ ਹਨੇਰੇ 'ਚ ਹੀ ਲਾਇਆ ਭਰਾ, ਸਾਡੇ ਬੱਤੀ ਐ ਨਹੀਂ ਸੀ ਅੱਜ, ਸਾਡੀ ਬੈਟਰੀ ਡਾਊਨ ਹੋ ਗਈ ਹੈ।
ਬੱਤੀ ਹੈ ਨਹੀਂ। ਆਹੋ।
ਸਮਝ ਨਹੀਂ ਲੱਗਦੀ ਹੈ ਕਿ ਬੰਦਾ ਕੀ ਕਰੂਗਾ। ਹੁਣ ਦੇਖਦੇ ਆ ਚਾਰਜ ਹੁੰਦੀ ਆ ਬੈਟਰੀ ਵੀ ਕਿ ਬੈਟਰੀ 'ਚ ਨੁਕਸ ਆ ਕਿ ਇਨਵਰਟਰ 'ਚ ਆ, ਹਨਾ।
ਹਾਂ। ਹੂੰ।
ਬੈਟਰੀ ਤਾਂ ਅਸੀਂ ਹੁਣ ਹਲੇ ਨਵੀਂ ਲਈ ਆ, ਹਲੇ ਸਾਲ ਵੀ ਨਹੀਂ ਹੋਇਆ ਹੈਗਾ ਨਵੀਂ ਲਈ ਨੂੰ ਬੈਟਰੀ।
ਹਾਂ।
ਬਾਕੀ ਦੇਖਦੇ ਆ।
ਤੇ ਇੱਧਰ ਬੈਠੇ ਆ ਦਾਦੀ। ਚਲੋ ਉੱਦਾਂ ਤਾਂ ਆ ਗਈ ਆ ਹੁਣ ਲਾਈਟ।
ਅੰਦਰ ਸਫਾਈਆਂ ਸਫੂਈਆਂ ਹੋ ਗਈਆਂ ਆ।
ਹਾਂ, ਚਲੋ ਠੀਕ ਆ, ਫਿਰ ਮਿਲਦੇ ਆ।
ਹੋਰ ਲਓ ਜੀ, ਇੱਧਰ ਚਾਹ ਬਣਦੀ ਪਈ ਆ ਤੇ ਇੱਧਰ ਰੱਖ ਦਿੱਤਾ ਆ ਘੀਆ, ਠੀਕ ਆ, ਉਬਲ ਜਾਵੇ। ਤੇ ਇੱਧਰ ਸਬਜ਼ੀ ਨੂੰ ਲਾਤਾ ਆ ਅਸੀਂ ਤਵਾ। ਲਓ ਜੀ, ਸਬਜ਼ੀ ਵੀ ਬਣ ਜਾਵੇ। ਲਓ ਜੀ, ਤੇ ਇੱਧਰ ਚਾਵਲ ਪਾਤੇ ਆ ਭਿੱਜਣੇ। ਚਾਵਲ ਭਿੱਜਿਆ ਵੀ ਤੇ ਪੱਲੂ ਲਈ ਤਾਂ ਵੀ ਤੁਹਾਨੂੰ ਪਤਾ ਹੀ ਆਲੂ ਮਟਰਾਂ ਦੇ ਨਾਲ ਚਾਵਲ। ਹਾਂਜੀ, ਧਨੀਆ ਘੱਟ ਹੁੰਦਾ। ਇੱਧਰ ਮੰਮੀ ਚਾਹ ਬਣਾਉਣ ਡਏ ਆ। ਚਲੋ ਜੀ, ਬਣ ਜਾਵੇ ਚਾਹ ਤਾਂ ਪੀਂਦੇ ਆ। ਸਫਾਈਆਂ ਸਫਾਈਆਂ ਸਾਰੇ ਹੋ ਗਈਆਂ ਆ, ਨੀਟ ਐਂਡ ਕਲੀਨ ਹੋ ਗਿਆ ਆ। ਖੋਲ ਦਈਏ ਪਰਦਿਆਂ ਦੀਆਂ ਗੰਢਾਂ, ਫਿਰ ਟੰਗੀ ਦੇ ਆ ਤਾਂ ਕਿ ਵੀ ਇਹਨਾਂ ਨੂੰ ਝਾੜੂ ਝੂੜੂ ਨਾ ਲੱਗੇ। ਤੇ ਚਲੋ ਜੀ, ਟਾਈਮ ਇੱਧਰ ਇੱਕ ਵੱਜ ਗਿਆ ਆ। ਚਲੋ ਮਿਲਦੇ ਆ ਫਿਰ। ਆਟਾ ਵੀ ਆ ਗਿਆ ਆ, ਦਾਣੇ ਵੀ ਆ ਗਏ ਪੀਸ ਕੇ ਆਟਾ ਜਾਣੀ ਕਿ। ਚਲੋ ਮਿਲਦੇ ਆ ਫਿਰ ਜੀ।
ਜੀ ਲੋ ਜੀ, ਹੁਣ ਲੱਗੇ ਜੀ ਆਪਾਂ ਖਾਣ ਰੋਟੀ, ਚਾਵਲ,
ਹੂੰ ਆ ਸਬਜ਼ੀ ਲੋ ਰੋਟੀ,
ਆਲੂ ਮਟਰ, ਨਾਲ ਕੀ ਬਣਾਇਆ? ਰਾਇਤਾ, ਘੀਆ ਪਾ ਕੇ ਹਨਾ, ਘੀਆ ਪਾ ਕੇ ਰਾਇਤਾ।
ਹੂੰ
ਚਲੋ ਜੀ ਠੀਕ ਹੈ ਜੀ, ਵਧੀਆ।
ਕੀ ਆ ਪਾ ਕੇ ਦਿੱਤਾ
Salad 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 salad
salad. blogger ਇੱਦੇ ਬੋਲਦੇ।
salad.
Hello mummy, salad ਲੈਣਾ?
ਚਲੋ ਠੀਕ ਹੈ ਜੀ, ਮਿਲਦੇ ਆ ਨਾਸ਼ਤਾ ਕਰ।
ਨਹੀਂ, ਸਲਾਦ ਕਿਹਾ ਕਰੋ, ਅਸੀਂ ਇੰਗਲਿਸ਼ ਨਹੀਂ ਬੋਲਦੇ।
ਆਪਾਂ ਸਲਾਦ ਹੀ ਖਾਣਾ, ਸਲਾਦ।
ਜਿੱਦਾਂ ਸਵੇਰੇ ਇੱਕ ਬਲੌਗ 'ਚ ਕਹਿੰਦੀ ਸੀਗੀ, ਕਹਿੰਦੀ ਜੀਰਾ ਪੋਟੈਟੋ।
ਨਹੀਂ ਨਹੀਂ, ਮੈਂ ਤਾਂ ਜੀਰਾ ਪੋਟੈਟੋ, ਮੈਂ ਉਦਾਂ ਗੱਲ ਕਰਦਾ ਸੈਲਡ।
ਆ ਜਾਓ
ਆਪਾਂ ਸੈਲਡ ਨਹੀਂ ਕਹਿਣਾ, ਆਪਾਂ ਸਲਾਦ ਹੀ ਕਹਿਣਾ। ਲਓ ਜੀ, ਸਲਾਦ ਦੇ ਨਾਲ ਤੇ ਚਲੋ ਠੀਕ ਹੈ ਜੀ, ਪੱਖਾ ਚਲਾਓ ਜੀ ਤੇ ਖਾ ਕੇ ਰੋਟੀ ਪਾਣੀ ਫੇਰ ਮਿਲਦੇ ਆ ਜੀ।
ਮਾੜਾ ਜਿਹਾ ਪੱਖਾ ਹੀ ਚਲਾ ਲਾ।
ਜੀ ਪੌਣੇ ਅੱਠ ਦਾ ਟਾਈਮ ਤੇ ਆਪਾਂ ਆ ਗਏ ਦੁਕਾਨ ਵਧਾ ਕੇ ਘਰੇ ਅੱਜ। ਤੇ ਹਾਂਜੀ, ਕਿੱਦਾਂ ਜੀ ਤੁਹਾਡਾ ਸਿਲਾਈ ਦਾ ਹੋਇਆ ਨਹੀਂ ਖਤਮ? ਕਿੰਨਾ ਕੁ ਰਹਿੰਦਾ? ਬਹੁਤ। ਤੇ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਅੱਜ ਫੇਰ?
ਖਾਓ।
ਕੀ ਬਣਾਇਆ? ਕਾਹਦੇ ਨਾਲ ਹੈ? ਆਲੂ ਮਟਰ ਵਾਲੀ ਦੁਪਹਿਰ ਵਾਲੀ? ਓਕੇ ਓਕੇ।
ਨਹੀਂ ਨਹੀਂ,
ਨਹੀਂ ਨਹੀਂ, ਖਾ ਲੈਣੀ, ਖਾਣੀ ਕਿਉਂ ਨਹੀਂ ਜੀ? ਮੈਂ ਉਹਦਾ ਪੁੱਛਿਆ ਕੋਈ ਹੋਰ ਤਾਂ ਨਹੀਂ ਬਣਾਇਆ ਕੁਛ?
ਆਹ ਸੂਟ ਇੱਕ ਹੋਰ ਆਇਆ,
ਇੱਕ ਹੋਰ ਸੂਟ ਆ ਗਿਆ, ਇਹ ਕਿਹਦਾ ਆ ਗਿਆ?
ਉਹ ਪਿਛਲੇ ਮਹੱਲੇ।
ਹੈਪੀ ਦੀ ਵਹੁਟੀ ਆ, ਹੈਪੀ ਨਹੀਂ ਹੈਗਾ ਜਿਹੜਾ ਦੁਕਾਨ ਵਾਲਾ ਹੈਪੀ, ਉਹ ਅਜੇ ਤੇ ਆਪਣੇ ਬਾਜ਼ਾਰ 'ਚ ਦੁਕਾਨ ਆ, ਅੰਗਰੇਜ਼ ਦਾ ਚਾਚਾ,
ਓਕੇ ਚਲੋ ਹੈ। ਆਹੋ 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 ਆਹੋ,
ਉਹ ਉਹ ਉਹਦੀ ਵਹੁਟੀ ਦੇ ਗਈ।
ਓਕੇ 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 ਓਕੇ। ਚਲੋ ਕਰ ਲਓ ਫਿਰ, ਖਾਂਦੇ ਆ ਰੋਟੀ ਆਪਾਂ।
ਹੂੰ।
ਜੀ ਇੱਧਰ ਮੈਂ ਹੁਣ ਇਹਨਾਂ ਨੂੰ ਪੁੱਛਿਆ ਸੀਗਾ ਥੋੜੀ ਦੇਰ ਪਹਿਲਾਂ ਵੀ ਰੋਟੀ ਦਾ ਕੀ ਪ੍ਰੋਗਰਾਮ ਆ, ਕਹਿੰਦੇ ਆਲੂ ਮਟਰਾਂ ਨਾਲ। ਆਪ ਸੂਜੀ ਵਾਲੀਆਂ ਬ੍ਰੈਡ ਖਾ ਕੇ ਬੈਠੀਆਂ ਸਾਰੀਆਂ ਤਿੰਨੋਂ ਜਾਣੀਆਂ ਇਹ।
ਥੋੜਾ ਤਾਂ ਸਹੀ।
ਤੇ ਹੁਣ ਮੈਂ ਕਿਹਾ ਮੈਨੂੰ ਨਹੀਂ ਪਤਾ, ਮੈਨੂੰ ਵੀ ਬਣਾ ਕੇ ਦਿਓ, ਮੈਂ ਰੋਟੀ ਨਹੀਂ ਖਾਣੀ ਹੈਗੀ
ਇੱਕ ਦਿਨ ਨਾ ਜਿੱਦਣ ਆਪਾਂ ਤਾਂ ਰੋਟੀ ਨਹੀਂ ਖਾਣ ਗਏ ਹੈਗੇ ਤੇ
ਢਾਬੇ ਤੇ।
ਯਾਰ ਰਹਿਣ ਦੋ ਰਾਤ ਸਕੂਲ।
ਉੱਧਰ ਸਾਰਿਆਂ ਨੂੰ ਦਾਲ ਪਾ ਦਿੱਤੀ, ਸਾਰੇ ਕਹਿਣ ਦਾਲ ਬੜੀ ਸਵਾਦ ਹੈ, ਦਾਲ ਬੜੀ ਸਵਾਦ ਹੈ। ਰੂਪਲ ਕਹਿੰਦੀ ਮੈਨੂੰ ਦਾਲ ਹੀ ਨਹੀਂ ਦਿੱਤੀ।
ਦਾਲ ਕਿੱਥੇ ਆ? ਕਹਿੰਦੀ ਇਹਦੀ ਇਹਦੀ ਪਲੇਟ 'ਤੇ ਦਾਲ ਹੀ ਨਹੀਂ ਪਾਈ।
ਦਾਲ
ਪਤਾ ਕੀ ਹੋਇਆ, ਸਾਰਿਆਂ ਨੇ ਰੋਟੀ ਖਾ ਲਈ, ਮੈਨੂੰ ਮੈਨੂੰ ਇਹ ਵੀ ਨਹੀਂ ਪਤਾ ਸਾਰਿਆਂ ਨੇ ਦਾਲ ਪਾਈ ਆ। ਲਾਸਟ ਤੇ ਪਤਾ ਨਹੀਂ ਮੈਂ ਬੋਲਿਆ, ਕਹਿੰਦੇ ਯਾਰ ਦਾਲ ਬੜੀ ਸਵਾਦ ਸੀ। ਮੈਂ ਕਿਹਾ ਹੈ ਦਾਲ ਕਿੱਥੇ ਆ? ਜਦੋਂ ਮੈਂ ਸਾਰਿਆਂ ਦੀਆਂ ਪਲੇਟਾਂ 'ਚ ਦੇਖੀ ਦਾਲ ਪਾਈ ਹੋਈ, ਮੈਂ ਕਿਹਾ ਮੇਰੀ ਦਾਲ ਕਿੱਥੇ ਆ? ਪਾਈ ਨਹੀਂ, ਮੈਨੂੰ ਦਾਲ ਹੀ ਨਹੀਂ ਪਾਈ ਇਹਨਾਂ ਨੇ।
ਬਾਲਟੀ ਖਾਲੀ। ਕਹਿੰਦਾ ਆ ਜਾ ਆ ਜਾ, ਠਹਿਰੇ, ਕਹਿੰਦੇ ਲੈ ਤੂੰ ਵੀ ਲੈ, ਐਦਾਂ ਦਾ ਕੀਤੀ ਨਿਕਲੀ ਐ।
ਸਾਰੀ ਬਾਲਟੀ ਖਾ ਕੇ ਦਾਲ ਮੈਨੂੰ ਦਿੱਤੀ ਨੀ ਇਹਨਾਂ ਨੇ। ਅੱਜ।
ਤੇ ਹੁਣ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਨੂੰ ਵੀ ਦਿਓ ਬਣਾ ਕੇ।
ਤੁਹਾਡਾ ਫਰੈਂਡ ਆ ਗਿਆ ਬਾਹਰ।
ਕੋਈ ਗੱਲ ਨਹੀਂ। ਲਓ ਜੀ ਇੱਧਰ ਹੁਣ ਮੈਂ ਵੀ ਕਹਿ ਕੇ ਤੇ ਸੂਜੀ ਵਾਲੀ ਬ੍ਰੈਡ ਲੱਗਾ ਬਣਾਉਣ, ਆਪ ਖਾ ਕੇ ਬੈਠੀਆਂ ਤਿੰਨੋਂ ਜਣੀਆਂ ਇਹ। ਲਓ ਜੀ ਇੱਧਰ ਸਾਡੇ ਵਾਸਤੇ ਵੀ ਬਣ ਰਹੀਆਂ ਜੀ, ਦੋ ਪੀਸ ਬਣਾ ਦਿਓ ਮੈਨੂੰ ਤੇ ਮੈਂ ਵੀ ਖਾਵਾਂ।
ਹੈ ਜੀ, ਮੈਨੂੰ ਕਹਿੰਦੇ ਆਲੂ ਮਟਰ ਸਬਜ਼ੀ ਰੋਟੀ ਖਾਣੀ ਆਪ ਤੁਸੀਂ।
ਹਾਂ ਹਾਂ, ਆਪ ਸੂਜੀ ਵਾਲੇ ਬ੍ਰੈਡ ਖਾਣ ਗਏ। ਮੈਂ ਕਿਉਂ ਖਾਵਾਂ ਆਲੂ ਵਾਲੇ ਮਟਰਾਂ ਨਾਲ ਰੋਟੀ ਹੁਣ? ਚਲੋ ਠੀਕ ਆ ਜੀ, ਮਿਲਦੇ ਆ ਜੀ। ਹੁਣ ਸੂਜੀ ਵਾਲੀ ਬ੍ਰੈਡ ਮੈਂ ਵੀ ਖਾ ਲਵਾਂ ਪਹਿਲਾਂ। ਜੀ ਟਾਈਮ ਹੋ ਗਿਆ ਦਸ ਤੇ ਆਪਾਂ ਇੱਧਰ ਲਾ ਲਿਆ ਹੁਣ ਆ ਕੇ ਟੀਵੀ ਤੇ। ਓਏ ਆ ਕੀ ਹੋ ਗਿਆ? ਸਿਸਟਮ ਰੀਬੂਟ ਕਰਨਾ ਪੈਣਾ ਟੀਵੀ ਦਾ। ਰਿਮੋਟ ਚੱਕ ਕੇ ਤੇ ਪਹਿਲਾਂ ਇਹਨੂੰ ਕਰੀਏ। ਤੇ ਚਲੋ ਜੀ ਕਰਦੇ ਆ ਆਪਾਂ ਇੱਥੇ ਹੀ ਬਲੌਗ the and. ਤੇ ਆਜੋ ਜੀ, ਕਰੋ ਜੀ, ਚਲੋ ਇੱਥੇ ਕਰ ਦਿਓ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.